ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੰਦਰ ਬਾਈ YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੀ ਪੀ ਆਰ ਇੱਕ ਸੌ ਛੱਬੀ ਦੀ, ਵੀ ਆਪਾਂ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਲਾਈਏ ਤਾਂ ਸਭ ਤੋਂ ਵੱਧ ਝਾੜ ਦਿੰਦਾ, ਜਿਹੜਾ ਇਹਦਾ ਟੌਪ ਦਾ ਝਾੜ ਹੈ ਉਹ ਆਉਂਦਾ। ਅਤੇ ਅੱਗੇ ਪਿੱਛੇ ਲੱਗਿਆ ਵੀ ਝਾੜ ਤਾਂ ਦਿੰਦਾ, ਪਰ ਸਭ ਤੋਂ ਟੌਪ ਜਿਹੜਾ ਝਾੜ ਹੈ ਉਹ ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਦੇ ਵਿੱਚ ਜੇ ਆਪਾਂ ਝੋਨਾ ਲਾਉਂਦੇ ਹਾਂ ਤਾਂ ਆਪਾਂ ਨੂੰ ਮਿਲੂਗਾ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲ ਕਰਨੀ ਹੈ ਵੀ ਜਿਵੇਂ ਆਪਾਂ ਹੁਣ ਅਗੇਤੇ ਝੋਨੇ ਤਕਰੀਬਨ ਸਾਰੇ ਲੱਗ ਗਏ, ਕਿਸੇ ਨੇ ਪੂਸਾ ਲਾਇਆ, ਚੁਤਾਲੀ ਲਾਇਆ, ਅਠਾਰਾਂ ਲਾਇਆ, ਕੋਈ ਵੀ ਲਾਇਆ, ਜ਼ਿਆਦਾ ਟਾਈਮ ਵਾਲੇ ਬਾਰਾਂ ਲਾਇਆ ਜਾਂ ਹਾਈਬ੍ਰਿਡ ਲਾਇਆ, ਵੀ ਉਹ ਝੋਨੇ ਸਾਰੇ ਲੱਗ ਗਏ। ਪੀ ਆਰ ਇੱਕ ਸੌ ਇਕੱਤੀ ਲਾਇਆ, ਚੱਲ ਉਹ ਵੀ ਥੋੜ੍ਹਾ ਜਿਹਾ ਘੱਟ ਟਾਈਮ ਲੈਂਦਾ, ਉਹ ਵੀ ਲੱਗ ਗਏ। ਅਤੇ ਹੁਣ ਜਿਹੜਾ ਟਾਈਮ ਆਉਂਦਾ, ਜਾਂ ਤਾਂ ਹੁਣ ਲੱਗੀ ਜਾਂਦੇ ਬਾਸਮਤੀ। ਜੇ ਬਾਸਮਤੀ ਤੋਂ ਬਾਅਦ ਵੀ ਕੋਈ ਲਾਉਣਾ ਝੋਨਾ ਤਾਂ ਥੋੜ੍ਹਾ ਜਿਹਾ ਉਹ ਲੱਗਦਾ ਹੈਗਾ ਪੀ ਆਰ ਇੱਕ ਸੌ ਛੱਬੀ। ਪੀ ਆਰ ਇੱਕ ਸੌ ਛੱਬੀ ਆਪਾਂ ਵੀ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਦੇ ਵਕਤ ਲਾਈਏ ਜਿਹੜਾ ਆਪਾਂ ਨੂੰ ਪੂਰਾ ਫੁੱਲ ਟੌਪ ਝਾੜ ਮਿਲੇ। ਝਾੜ ਤਾਂ ਅੱਗੇ ਪਿੱਛੇ ਵੀ ਮਿਲਦਾ, ਪਰ ਓਨਾ ਝਾੜ ਨਹੀਂ ਮਿਲਦਾ ਜਿਹੜਾ ਸਹੀ ਇਹਦਾ ਟਾਈਮ ਆ ਲੱਗਣ ਦਾ, ਉਸ ਟਾਈਮ 'ਤੇ ਆਪਾਂ ਜੇ ਇਸ ਝੋਨੇ ਨੂੰ ਨਾ ਲਾਈਏ ਤਾਂ। ਅਤੇ ਜਿਹੜਾ ਪੀ ਆਰ ਇੱਕ ਸੌ ਛੱਬੀ ਆ, ਉਹਨੂੰ ਜੇ ਆਪਾਂ ਪੰਜ ਜੁਲਾਈ ਤੋਂ ਲੈ ਕੇ ਪੰਦਰਾਂ ਜੁਲਾਈ ਦੇ ਵਿੱਚ ਵਿੱਚ ਆਪਾਂ ਲਾ ਦਿੰਦੇ ਹਾਂ ਤਾਂ ਉਹਦਾ ਆਪਾਂ ਨੂੰ ਪੂਰਾ ਫੁੱਲ ਝਾੜ ਮਿਲਦਾ, ਟੌਪ ਦਾ ਝਾੜ ਮਿਲਦਾ। ਅਤੇ ਬਸ਼ਰਤੇ ਕਿ ਇਹਦੇ ਵਿੱਚ ਵੀ ਕੁਛ ਚੀਜ਼ਾਂ ਹੁੰਦੀਆਂ, ਜੇ ਆਪਾਂ ਵੇਖੀਏ ਤਾਂ ਪਹਿਲੇ ਨੰਬਰ 'ਤੇ ਤਾਂ ਆਉਂਦੀ ਹੈ ਪਨੀਰੀ ਦੀ ਗੱਲ, ਵੀ ਪਨੀਰੀ ਆਪਾਂ ਕਿੰਨੀ ਉਮਰ ਦੀ ਲਾਉਂਦੇ ਹਾਂ। ਕਈ ਵਾਰੀ ਸਵਾ ਮਹੀਨੇ ਦੀ ਪਨੀਰੀ ਆਪਾਂ ਲਾ ਦਈਏ, ਪੈਂਤੀਆਂ ਚਾਲੀਆਂ ਦਿਨਾਂ ਦੀ ਪਨੀਰੀ ਲਾ ਦਈਏ ਤਾਂ ਫਿਰ ਆਪਾਂ ਆਖੀਏ ਵੀ ਝਾੜ ਨਹੀਂ ਆਇਆ, ਹੈ ਨਾ, ਉਹ ਗੱਲ ਫਿਰ ਨਹੀਂ ਬਣਦੀ ਜੇ ਆਪਾਂ ਬਾਹਲੀ ਵੱਡੀ ਪਨੀਰੀ ਲਾਵਾਂਗੇ, ਜ਼ਿਆਦਾ ਉਮਰ ਦੀ ਲਾਵਾਂਗੇ। ਅਤੇ ਨੰਬਰ ਦੋ 'ਤੇ ਮੌਸਮ, ਮੌਸਮ ਬਹੁਤ ਨਿਰਭਰ ਕਰਦਾ। ਜੇ ਮੌਸਮ ਖਰਾਬ ਹੈ ਜਾਂ ਪੱਕਣ ਵੇਲੇ ਕੋਈ ਗੱਲ ਬਣ ਗਈ, ਕੋਈ ਹਨੇਰੀ ਝਖੇੜਾ ਆ ਗਿਆ ਜਾਂ ਗਰਮੀ ਜ਼ਿਆਦਾ ਪੈ ਗਈ, ਅਤੇ ਫਿਰ ਵੀ ਪੂਰਾ ਝਾੜ ਨਹੀਂ ਮਿਲਦਾ, ਕਿਸੇ ਫਸਲ ਦਾ ਨਹੀਂ ਮਿਲਦਾ। ਆਪਾਂ ਇਹ ਨਹੀਂ ਕਹਿੰਦੇ ਇਕੱਲਾ ਪੀ ਆਰ ਇੱਕ ਸੌ ਛੱਬੀ ਹੈ ਇਹਦੇ ਨਹੀਂ ਮਿਲਦਾ, ਕਿਸੇ ਵੀ ਫਸਲ ਦਾ ਨਹੀਂ ਮਿਲਦਾ। ਜੇ ਪੱਕਣ ਵੇਲੇ ਮੌਸਮ ਨੂੰ ਮੌਸਮ ਖਰਾਬ ਹੋ ਜੇ ਅਤੇ ਕੋਈ ਹਨੇਰੀ ਝਖੇੜਾ ਵਗ ਜੇ ਤਾਂ ਕਿਸੇ ਵੀ ਫਸਲ ਦਾ ਝਾੜ ਸਹੀ ਨਹੀਂ ਆਉਂਦਾ, ਫਰਕ ਪੈਂਦਾ ਹੀ ਪੈਂਦਾ। ਹੁਣ ਆਪਾਂ ਜੇ ਗੱਲ ਕਰੀਏ ਵੀ ਪੰਜ ਜੁਲਾਈ ਤੋਂ ਪੰਦਰਾਂ ਜੁਲਾਈ ਤੱਕ ਲੱਗੇ ਪੀ ਆਰ ਇੱਕ ਸੌ ਛੱਬੀ ਦਾ ਝਾੜ ਕਿੰਨਾ ਕੁ ਹੋ ਸਕਦਾ, ਅਤੇ ਇਹਦਾ ਝਾੜ ਪੰਜ ਜੁਲਾਈ ਤੋਂ ਪੰਦਰਾਂ ਜੁਲਾਈ ਵਾਲੇ ਦਾ ਹੋ ਸਕਦਾ ਬਾਈ ਜੀ ਪਚਾਨਵੇਂ ਮਣ ਤੱਕ ਝੜ ਜਾਂਦਾ ਹੈ, ਅਤੇ ਪਚਾਨਵੇਂ ਮਣ ਤੱਕ ਝੜ ਜਾਂਦਾ। ਜੇ ਆਪਾਂ ਪੰਦਰਾਂ ਜੁਲਾਈ ਤੋਂ ਬਾਅਦ ਝੋਨਾ ਲਾਉਂਦੇ ਹਾਂ ਉਹਦਾ ਜਿਹੜਾ ਝਾੜ ਹੈਗਾ ਉਹ ਫਿਰ ਘਟਣ ਲੱਗ ਪੈਂਦਾ। ਉਦੋਂ ਅੱਗੇ ਪੰਦਰਾਂ ਜੁਲਾਈ ਤੋਂ ਆਪਾਂ ਲੇਟ ਕਰਦੇ ਹਾਂ ਤਾਂ ਉਹਦਾ ਝਾੜ ਫਿਰ ਘਟਣ ਲੱਗ ਜਾਂਦਾ। ਥੋੜ੍ਹਾ ਜਿਹਾ ਜ਼ਿਆਦਾ ਲੇਟ ਹੋਣ ਕਰਕੇ ਅਤੇ ਮੋਇਸਚਰ ਦੀ ਵੀ ਤ ਆਉਂਦੀ ਹੈ, ਦਿੱਕਤ ਆਉਂਦੀ ਹੈ, ਕਿਉਂਕਿ ਹੁਣ ਥੋੜ੍ਹਾ ਜਿਹਾ ਸਖਤ ਹੋਇਆ ਹੋਇਆ ਕੰਮ। ਹੁਣ ਮੋਇਸਚਰ ਹੈ ਜਿਹੜਾ ਸਤਾਰਾਂ ਹੀ ਭਾਲਦੇ ਆ, ਸਤਾਰਾਂ ਤੋਂ ਵੀ ਥੱਲੇ ਲੈਣ ਦੀ ਕੋਸ਼ਿਸ਼ ਕਰਦੇ ਆ ਵੀ ਇੱਦੋਂ ਵੀ ਘੱਟ ਮਿਲੇ। ਅਤੇ ਪਰ ਜਿਹੜਾ ਹੈਗਾ PR ਇੱਕ ਸੌ ਛੱਬੀ ਦਾ ਮੋਇਸਚਰ ਹੈ ਜ਼ਿਆਦਾ ਲੇਟ ਲੱਗਿਆ, ਉਹਨਾਂ ਟਾਈਮਾਂ 'ਚ ਦਿਨ ਹੈ ਜਿਹੜੇ ਉਹ ਛੋਟੇ ਹੋ ਜਾਂਦੇ ਆ ਅਤੇ ਤਰੇਲ ਜਿਹੜੀ ਜ਼ਿਆਦਾ ਪੈਂਦੀ ਹੈ, ਕਿਉਂਕਿ ਸਾਰੇ ਦਿਨ 'ਚ ਤਰੇਲ ਹੀ ਨਹੀਂ ਸੁੱਕਦੀ, ਮੋਇਸਚਰ ਤਾਂ ਜਾਣਾ ਹੀ ਕਿੱਥੋਂ ਆ। ਇਸੇ ਕਰਕੇ ਥੋੜ੍ਹਾ ਜਿਹਾ ਪੰਦਰਾਂ ਜੁਲਾਈ ਤੱਕ ਲੱਗ ਜੇ ਸਾਰਿਆਂ ਨਾਲੋਂ ਵਧੀਆ। ਇਹਦੇ ਦੋ ਫਾਇਦੇ, ਇੱਕ ਤਾਂ ਮੋਇਸਚਰ ਤੋਂ ਵੀ ਬਚਤ ਹੋ ਜੂ ਅਤੇ ਨੰਬਰ ਦੋ 'ਤੇ ਜਿਹੜੀ ਹੈਗੀ ਹੈ ਆਪਾਂ ਨੂੰ ਝਾੜ ਝਾੜ ਵੀ ਫੁੱਲ ਮਿਲੂਗਾ, ਜਿਹਦੇ ਕਰਕੇ ਆਪਾਂ ਆਪਾਂ ਕੋਈ ਵੀ ਵਰਾਇਟੀ ਲਾਉਂਦੇ ਹਾਂ ਝਾੜ ਵਾਸਤੇ ਲਾਉਂਦੇ ਹਾਂ ਵੀ ਵਧੀਆ ਝਾੜ ਹੋਵੇ, ਫੁੱਲ ਝਾੜ ਮਿਲੇ ਆਪਾਂ ਨੂੰ। ਅਤੇ ਜਦੋਂ ਆਪਾਂ ਨੂੰ ਪੰਦਰਾਂ ਜੁਲਾਈ ਤੱਕ ਲੱਗਿਆ ਝੋਨਾ ਵਧੀਆ ਝਾੜ ਦਿੰਦਾ ਅਤੇ ਫਿਰ ਆਪਾਂ ਕਿਉਂ ਬਾਹਲਾ ਲੇਟ ਕਰਨਾ ਅਤੇ ਜਾਂ ਕਿਉਂ ਬਾਹਲਾ ਅਗੇਤਾ ਵੀ ਕਿਉਂ ਲਾਉਣਾ। ਅਗੇਤਾ ਲੱਗੇ ਵੀ ਕੋਈ ਬਾਹਲਾ ਝਾੜ ਨਹੀਂ ਦਿੰਦਾ, ਘੱਟ ਝਾੜ ਦਿੰਦਾ ਇਹ, ਅਤੇ ਜ਼ਿਆਦਾ ਪਛੇਤਾ ਲੈ ਜਾਵਾਂਗੇ ਤਾਂ ਵੀ ਆਪਾਂ ਨੂੰ ਝਾੜ ਇਹ ਘਟਾ ਜੂਗਾ। ਅਤੇ ਪੰਜ ਜੁਲਾਈ ਤੋਂ ਪੰਦਰਾਂ ਜੁਲਾਈ ਤੱਕ ਲੱਗਿਆ ਝੋਨਾ ਪਚਾਨਵੇਂ ਮਣ ਤੱਕ ਝਾੜ ਦੇ ਜਾਂਦਾ। ਦੁਬਾਰੇ ਫਿਰ ਆਪਾਂ ਤੁਹਾਨੂੰ ਦੱਸਤਾ। ਅਤੇ ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ, ਜਿਹੜੀ ਪਨੀਰੀ ਹੈ, ਪਨੀਰੀ ਜ਼ਰੂਰ ਲਵੀ ਹੋਵੇ, ਯਾਨੀ ਕਿ ਪ ਪੱਚੀਆਂ ਕੁ ਦਿਨਾਂ ਦੀ ਪਨੀਰੀ ਹੋਵੇ। ਪੱਚੀਆਂ ਦਿਨਾਂ 'ਚ ਪਨੀਰੀ ਹੋ ਜਾਂਦੀ ਹੈ, ਪਨੀਰੀ ਦੀ ਕੋਈ ਐਡੀ ਸਮੱਸਿਆ ਨਹੀਂ। ਹੁਣ ਜਿਹੜੇ ਦਿਨ ਚੱਲੀ ਜਾਂਦੇ ਆ ਇਹਨਾਂ ਦਿਨਾਂ ਦੇ ਵਿੱਚ, ਪਿਛਲੇ ਹਫ਼ਤੇ ਦਸਾਂ ਦਿਨਾਂ ਤੋਂ ਅਤੇ ਬਹੁਤ ਵਧੀਆ ਦਿਨ ਚੱਲੀ ਜਾਂਦੇ ਆ, ਮੀਂਹ ਕਣੀ ਦੀ ਰੁੱਤ ਹੈ ਅਤੇ ਪੱਚੀਆਂ ਦਿਨਾਂ 'ਚ ਪਨੀਰੀ ਹੋ ਜਾਂਦੀ ਹੈ। ਪੱਚੀਆਂ ਦਿਨਾਂ ਤੋਂ ਵੱਡੀ ਪਨੀਰੀ ਆਪਾਂ ਲਾਵਾਂਗੇ ਤਾਂ ਆਪਾਂ ਨੂੰ ਝਾੜ 'ਚ ਦਿੱਕਤ ਆਊਗੀ। ਇਸੇ ਕਰਕੇ ਆਪਾਂ ਜਿਹੜੀ ਪਨੀਰੀ ਆ ਉਹ ਪੱਚੀਆਂ ਦਿਨਾਂ ਤੋਂ ਵੱਧ ਨਹੀਂ ਹੋਣੀ ਚਾਹੀਦੀ ਅਤੇ ਪੰਜ ਜੁਲਾਈ ਤੋਂ ਪੰਦਰਾਂ ਜੁਲਾਈ ਤੱਕ ਆਪਾਂ ਲਾ ਕੇ ਇਸ ਝੋਨੇ ਨੂੰ ਪੂਰਾ ਝਾੜ ਆਪਾਂ ਲੈ ਸਕਦੇ ਹਾਂ। ਬਿਮਾਰੀਆਂ ਬਹੁਤ ਘੱਟ ਲੱਗਦੀਆਂ, ਸਪਰੇਆਂ ਦੀ ਬਹੁਤ ਘੱਟ ਲੋੜ ਪੈਂਦੀ ਹੈ। ਸਾਰਿਆਂ ਨਾਲੋਂ ਵਧੀਆ ਝੋਨਾ ਜ਼ਿਮੀਂਦਾਰ ਵਾਸਤੇ ਇਹ ਹੈ ਅਤੇ ਗੌਰਮੈਂਟ ਵੀ ਕਹਿੰਦੀ ਇਸ ਝੋਨੇ ਨੂੰ ਲਾਓ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਅੱਗੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।